ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, Safal Kissan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਜੋ ਵੀ ਨਵੇਂ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਘੰਟੀ ਵਾਲਾ ਬਟਨ ਦਬਾ ਕੇ, ਤਾਂ ਜੋ ਅੱਗੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ। ਵੀਡੀਓ ਪੂਰੀ ਸੁਣਿਓ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਹੈਲਪ ਕਰ ਸਕਦਾ। ਬਹੁਤ ਸਾਰੇ ਖੇਤਰਾਂ ਚੋਂ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਨੇ ਕਿ ਕਣਕ ਜਿਹੜੀ ਸੀਗੀ ਸਾਡੀ 45 ਦਿਨ ਦੀ ਹੈਗੀ ਆ, 50 ਦਿਨ ਦੀ ਹੋਈ ਆ, ਨਾਲੀ ਚੜ੍ਹ ਗਈ ਆ, ਸਿੱਟੇ ਕੱਢ ਰਹੀ ਆ, ਕਣਕ ਦਾ ਜਿਹੜਾ ਫੁਟਾਰਾ ਸੀ ਸਹੀ ਤਰੀਕੇ ਨਾਲ ਨਹੀਂ ਹੋਇਆ। ਇਸ ਦਾ ਕੀ ਕਾਰਨ ਹੋ ਸਕਦਾ? ਕਣਕ ਜਿਹੜੀ ਉਤਾਂਹ ਵੱਲ ਨੂੰ ਚੜ੍ਹ ਰਹੀ ਹੈ ਤਾਂ ਕਿਸਾਨ ਵੀਰੋ, ਅਹਿਮ ਰੋਲ ਜਿਹੜਾ ਹੁੰਦਾ ਤਾਪਮਾਨ ਦਾ ਹੁੰਦਾ। ਅਗੇਤੀ ਬਿਜਾਈ ਜਦੋਂ ਆਪਾਂ ਕਰ ਦਿੰਨੇ ਆ ਔਰ ਉਸ ਟਾਈਮ ਤੇ ਕੀ ਹੁੰਦਾ, ਰਾਤ ਦਾ ਤਾਪਮਾਨ 20 ਡਿਗਰੀ ਤੋਂ ਉੱਪਰ ਹੋਵੇ ਜਦੋਂ ਆਪਾਂ ਕਣਕ ਦੀ ਫਸਲ ਬੀਜਦੇ ਹਾਂ, ਤਾਂ ਕਣਕ ਵਿੱਚ ਜਿਹੜਾ ਹੈਗਾ dandi ਚੜ੍ਹਨ ਦੀ ਸਮੱਸਿਆ ਹੋ ਜਾਂਦੀ ਆ ਅਗੇਤੀ ਬਿਜਾਈ 'ਚ। ਅਗੇਤੀ ਬਿਜਾਈ 'ਚ ਕਿਉਂਕਿ ਸਮੱਸਿਆ ਇਹ ਹੁੰਦੀ ਆ, ਹਰੇਕ ਸਾਲ ਹੀ ਹੁੰਦੀ ਆ, ਠੰਡ ਜਿਹੜੀ ਲੇਟ ਪੈਂਦੀ ਆ ਤੇ ਪਹਿਲਾ ਪਾਣੀ ਜਿਹੜਾ ਆਪਾਂ ਲੇਟ ਕਰ ਦਿੰਨੇ ਆ, ਉਹਦਾ ਮੁੱਖ ਕਾਰਨ ਬਣਦੇ ਆ dandi ਚੜ੍ਹਨ ਦੇ। ਸਮੇਂ ਤੋਂ ਪਹਿਲਾਂ ਜਿਹੜਾ ਨਿਸਾਰਾ ਲੈਣ ਲੱਗ ਜਾਂਦੀ ਆ, ਅਗਲੇ ਸਾਲਾਂ ਵਾਸਤੇ ਆਪਾਂ ਸੁਚੇਤ ਰਹਿਣਾ। ਰਾਤਾਂ ਦਾ ਤਾਪਮਾਨ ਜਿਹੜਾ ਹੈਗਾ 20 ਡਿਗਰੀ ਤੋਂ ਥੱਲੇ ਹੋਵੇ, ਪਹਿਲਾ ਪਾਣੀ ਜਿਹੜਾ ਹੈਗਾ ਅਹਿਮ ਰੋਲ ਅਦਾ ਕਰਦਾ ਆਪਣੀ ਕਣਕ ਦੀ ਫਸਲ ਦੇ ਵਿੱਚ। ਸਹੀ ਟਾਈਮ ਤੇ ਪਹਿਲਾ ਪਾਣੀ ਦਿਓ। ਤੇ ਹੁਣ ਜਿਹੜੇ ਫੀਡਬੈਕ ਆਉਂਦੇ ਆ, 45 47 ਦਿਨ ਦੇ ਖੇਤ ਹੋ ਗਏ ਕਿਸਾਨ ਵੀਰਾਂ ਦੇ, ਤੇ ਹੁਣ ਜਾ ਕੇ ਪਹਿਲਾ ਪਾਣੀ ਲਗਾ ਰਹੇ ਨੇ, ਇੱਦਾਂ ਦੇ ਫੀਡਬੈਕ ਆਉਂਦੇ ਆ ਮੇਰੇ ਕੋਲ। ਤਾਂ ਪਹਿਲਾ ਪਾਣੀ ਜਿਹੜਾ ਹੈਗਾ ਕਣਕ ਦੀ ਫਸਲ ਲਈ ਬਹੁਤ ਲਾਹੇਵੰਦ ਹੁੰਦਾ, ਸਹੀ ਟਾਈਮ ਤੇ ਪਾਣੀ ਦਿੱਤਾ ਜਾਵੇ ਤਾਂ। ਤਾਂ ਜਿਹੜੇ ਖੇਤਾਂ ਦੇ ਵਿੱਚ ਸਮੱਸਿਆ ਆ ਰਹੀ ਹੈ ਕਿਸਾਨ ਵੀਰੋ, ਹੁਣ ਉੱਥੇ ਆਪਾਂ ਕੀ ਕਰਨਾ, ਇਹਦਾ ਇਲਾਜ ਕੀ ਕਰਨਾ? ਚਾਹੇ ਤੁਸੀਂ ਢਾਈ ਗੱਟੇ ਪਾਉਣੇ ਹੋ, ਚਾਹੇ ਦੋ ਪਾਉਣੇ ਹੋ, ਚਾਹੇ ਤਿੰਨ ਪਾਉਣੇ ਹੋ ਆਪਣੇ ਖੇਤ ਦੇ ਵਿੱਚ, ਤਾਂ ਆਪਾਂ ਕੀ ਕਰਨਾ ਹੈ, 25 ਤੋਂ 30 ਕਿੱਲੋ ਦਾ ਜਿਹੜਾ ਹੈਗਾ ਯੂਰੀਆ ਦਾ ਛੱਟਾ ਐਕਸਟਰਾ ਦੇਣਾ ਆਪਣੀ ਫਸਲ ਦੇ ਵਿੱਚ। ਚਾਹੇ ਤੁਸੀਂ ਦੋ ਪਾਉਣੇ ਹੋ, ਢਾਈ ਪਾਉਣੇ ਹੋ, ਤਿੰਨ ਪਾਉਣੇ ਹੋ, ਉਹਦੇ ਤੋਂ ਇਲਾਵਾ 25-30 ਕਿੱਲੋ ਐਕਸਟਰਾ ਯੂਰੀਆ ਆਪਾਂ ਦੇਣੀ ਹੈਗੀ ਆਪਣੇ ਖੇਤ ਦੇ ਵਿੱਚ। ਤੇ ਇਸ ਤੋਂ ਇਲਾਵਾ 3 ਕਿੱਲੋ ਯੂਰੀਆ ਦਾ ਸਪਰੇਅ ਆਪਾਂ ਕਰ ਸਕਦੇ ਹਾਂ 100 ਲੀਟਰ ਪਾਣੀ ਦੇ ਵਿੱਚ, ਤੇ 6 ਕਿੱਲੋ ਯੂਰੀਆ 200 ਲੀਟਰ ਪਾਣੀ ਦੇ ਵਿੱਚ ਆਪਾਂ ਸਪਰੇਅ ਕਰ ਸਕਦੇ ਹਾਂ ਇਕੱਲਾ ਯੂਰੀਆ।
ਇਸ ਨਾਲ ਕਣਕ ਜਿਹੜੀ ਹੈਗੀ ਆ ਉੱਪਰ ਜਾਣ ਦੀ ਬਜਾਏ ਨੀਚੇ ਨੂੰ ਫੈਲਣ ਲੱਗ ਜਾਊਗੀ। ਤੇ ਇੱਥੇ ਇੱਕ ਇੰਪੋਰਟੈਂਟ ਪੁਆਇੰਟ ਜਿਹੜਾ ਹੈਗਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਜੇਕਰ ਤੁਸੀਂ ਕੋਈ ਵੀ ਨਦੀਨ ਨਾਸ਼ਕ ਦੀ ਸਪਰੇਅ ਆਪਣੇ ਖੇਤ ਦੇ ਵਿੱਚ ਨਹੀਂ ਕਰੀ, ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਜਿਹੜੀ ਹੈਗੀ ਆ ਨਦੀਨ ਨਾਸ਼ਕ ਦੀ ਸਪਰੇਅ ਕਰਨੀ ਚਾਹੀਦੀ ਆ। ਇਹ ਵੀ ਜਿਹੜੀ ਹੈਗੀ ਆ ਟਰਮੀਨਲ ਬੱਡ ਨੂੰ ਰੋਕੂਗੀ, ਹੇਠਾਂ ਤੋਂ ਜਿਹੜਾ ਹੈਗਾ ਆਪਣੀ ਕਣਕ ਫਟਾਰਾ ਕਰਨ ਲੱਗ ਜਾਊਗੀ। 327, 187, 222, 303 ਦੇ ਵਿੱਚ ਜਿਹੜੀਆਂ ਅਗੇਤੀਆਂ ਕਿਸਮਾਂ ਸੀਗੀਆਂ, ਕਿਸਾਨ ਵੀਰਾਂ ਨੇ ਅਕਤੂਬਰ ਦੇ ਵਿੱਚ ਬਿਜਾਈ ਕਰੀ ਸੀ, ਉਹਨਾਂ ਦੇ ਵਿੱਚ ਸਮੱਸਿਆ ਹੋ ਰਹੀ ਆ। ਤਾਂ ਜਿੱਦਾਂ ਆਪਾਂ ਲਿਓਸਿਨ ਜਾਂ ਚਮਤਕਾਰ ਦੀ ਸਪਰੇਅ ਕਰਦੇ ਹਾਂ ਆਪਣੀ ਕਣਕ ਦੀ ਫਸਲ ਦੇ ਉੱਪਰ ਕੱਦ ਰੋਕਣ ਦੇ ਲਈ ਅਗੇਤੀ ਬਿਜਾਈ ਦੇ ਵਿੱਚ, ਤਾਂ ਉਹਨੂੰ ਵੀ ਤੁਸੀਂ ਇੱਥੇ ਕਰ ਸਕਦੇ ਹੋ। ਜੇਕਰ ਤੁਹਾਡੀ ਕਣਕ 55-60 ਦਿਨ ਦੇ ਵਿੱਚ ਹੈਗੀ ਆ, ਤਾਂ ਉਹ ਵੀ ਤੁਹਾਡੇ ਲਈ ਇੱਕ ਫਾਇਦੇ ਦਾ ਕੰਮ ਕਰੂਗੀ। ਤੇ ਉਹਦੇ ਨਾਲ ਵੀ ਜਿਹੜਾ ਹੈਗਾ ਸੇਮ ਸਟੇਜ, ਸੇਮ ਸਿਚੁਏਸ਼ਨ ਬਣੂਗੀ, ਕੱਦ ਰੁਕ ਜਾਊਗਾ ਤੇ ਕਣਕ ਜਿਹੜੀ ਹੈਗੀ ਆ ਥੱਲੋਂ ਫਟਾਰਾ ਕਰਨ ਲੱਗ ਜਾਊਗੀ। ਤਾਂ ਕਿਸਾਨ ਵੀਰੋ, ਇਲਾਜ ਨਾਲੋਂ ਜਿਹੜਾ ਹੁੰਦਾ ਪਰਹੇਜ਼ ਕਰਨਾ ਚਾਹੀਦਾ। ਅੱਗੇ ਤੋਂ ਆਪਾਂ, ਚਲੋ ਇਸ ਸਾਲ ਤਾਂ ਜਿੱਦਾਂ ਆਪਣੇ ਕੋਲ ਗਲਤੀ ਹੋ ਗਈ, ਅਗਲੇ ਸਾਲ, ਹਰੇਕ ਸਾਲ ਹੀ ਇੱਦਾਂ ਦੀ ਸਮੱਸਿਆਵਾਂ ਹੋ ਜਾਂਦੀਆਂ। ਮੌਸਮ ਤੇ ਡਿਪੈਂਡ ਹੁੰਦੀ ਹੈ ਸਾਰੀ ਖੇਤੀਬਾੜੀ, ਪਰ ਜਿੱਥੇ ਇਹ ਸਮੱਸਿਆ ਹੋ ਰਹੀ ਆ, ਜਿੱਦਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਮੈਂ ਜਾਣਕਾਰੀ ਸਾਂਝੀ ਕਰਤੀ ਹੈ ਕਿ ਆਪਾਂ 3% ਯੂਰੀਆ ਦਾ ਸਪਰੇਅ ਕਰ ਸਕਦੇ ਹਾਂ, ਨਦੀਨ ਨਾਸ਼ਕ ਵੀ ਹੈਲਪਫੁਲ ਹੋਊਗੀ ਔਰ ਲਿਓਸਿਨ, ਚਮਤਕਾਰ ਜਿਹੜੀਆਂ ਸਪਰੇਆਂ ਹੈਗੀਆਂ ਉਹ ਵੀ ਤੁਹਾਡੇ ਲਈ ਹੈਲਪਫੁਲ ਹੋਊਗੀ। 25-30 ਕਿਲੋ ਦਾ ਛੱਟਾ ਦੇ ਦਿਓ ਤਾਂ ਇਹ ਜਿਹੜੀ ਪ੍ਰੋਬਲਮ ਹੋਈ ਆ ਆਪਣੇ ਆਪ ਠੀਕ ਹੋ ਜਾਣੀ ਆ ਜਿਵੇਂ ਜਿਵੇਂ ਠੰਡ ਪਊਗੀ, ਕਿਉਂਕਿ ਹੁਣ ਤਾਂ ਬਹੁਤ ਵਧੀਆ ਮੌਸਮ ਅਨੁਕੂਲ ਹੈ ਕਣਕ ਦੀ ਫਸਲ ਦੇ ਲਈ, ਠੰਡ ਪੈਣ ਲੱਗ ਗਈ ਆ, ਤਾਂ ਇਹ ਸਮੱਸਿਆ ਜਿਹੜੀ ਹੈਗੀ ਆ ਦਿਨਾਂ ਦੇ ਵਿੱਚ ਠੀਕ ਹੋ ਜਾਊਗੀ। ਸੋ ਅਦਰਵਾਈਜ਼ ਕਿਸੇ ਮੇਰੇ ਵਰਗੇ ਬਹੁਤ ਡਾਕਟਰ ਲੱਗੇ ਫਿਰਦੇ ਆ ਝੋਲਾ ਚੱਕ ਕੇ, ਜਿਨ੍ਹਾਂ ਨੇ ਆਪਣਾ ਸਮਾਨ ਵੇਚਣਾ ਹੁੰਦਾ, ਸੋ ਉਹਨਾਂ ਤੋਂ ਸੁਚੇਤ ਰਹੋ। ਜੋ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰੀ ਆ, ਖੇਤੀ ਮਾਹਿਰ ਵੀ ਇਹ ਐਡਵਾਈਸ ਦਿੰਦੇ ਆ। ਤਾਂ ਇਹਦੇ ਤੋਂ ਇਲਾਵਾ ਜਿਹੜਾ ਹੈਗਾ ਚੂਰਨ ਮਸਾਲਿਆਂ ਨਾਲ ਆਪਣਾ ਕੰਮ ਸੈੱਟ ਨਹੀਂ ਹੋਣਾ। ਠੰਡ ਪੈਣ ਲੱਗ ਗਈ ਆ, ਵਧੀਆ ਗੱਲ ਹੈ, ਵਧੀਆ ਸਾਈਨ ਹੈਗਾ। ਤੇ ਜਿੱਥੇ ਸਮੱਸਿਆ ਹੋਈ ਆ, ਤੁਸੀਂ 3% ਯੂਰੀਆ ਦਾ ਜਾਂ 6% ਯੂਰੀਆ 200 ਲੀਟਰ ਪਾਣੀ ਦੇ ਵਿੱਚ ਤੇ 3 ਕਿਲੋ ਜਿਹੜੀ ਹੈਗੀ 100 ਲੀਟਰ ਪਾਣੀ ਦੇ ਵਿੱਚ ਸਪਰੇਅ ਕਰੋ ਤੇ 25-30 ਕਿਲੋ ਜਿਹੜਾ ਹੈਗਾ ਯੂਰੀਆ ਐਕਸਟਰਾ ਦੇ ਦਿਓ, ਜਿੱਥੇ ਤੁਸੀਂ ਤਿੰਨ ਪਾਉਣੇ ਹੋ, ਢਾਈ ਪਾਉਣੇ ਹੋ, ਉਹਦੇ ਤੋਂ ਇਲਾਵਾ। ਤੇ ਨਦੀਨ ਨਾਸ਼ਕ ਸਪਰੇਅ ਵੀ ਤੁਹਾਡੇ ਲਈ ਹੈਲਪਫੁਲ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।